ਏਅਰ ਇੰਡੀਆ ਦੀ ਜਿਹੜੀ ਫਲਾਈਟ ਇੱਕ ਸੱਤ ਇੱਕ ਅਹਿਮਦਾਬਾਦ ਤੋਂ ਲੰਡਨ ਜਾਣੀ ਸੀ, ਜਾ ਨਹੀਂ ਸਕੀ। ਹਾਦਸਾ ਹੋ ਗਿਆ, ਸਾਰੇ ਮੁਸਾਫਰ ਮਾਰੇ ਗਏ ਉਸ ਦੇ ਵਿੱਚ ਇੱਕ ਤੋਂ ਬਿਨਾਂ। ਉਹਦੇ ਬਾਰੇ ਇੱਕ ਗੱਲਬਾਤ ਹੈ, ਉਹਦੇ ਬਾਰੇ ਅਪਡੇਟ ਹੈ। ਪਿਛਲੇ ਦਿਨਾਂ ਦੇ ਵਿੱਚ ਉਸ ਦੇ ਸੰਬੰਧੀ ਜਿਹੜੀ ਖਾਸ ਰਿਪੋਰਟ ਉਹ ਜਾਰੀ ਹੋਈ ਹੈ। ਇੰਡੀਆ ਵੱਲੋਂ ਹੀ ਜਾਂਚ ਪੜਤਾਲ ਕੀਤੀ ਗਈ ਸੀ ਉਸ ਰਿਪੋਰਟ ਬਾਰੇ ਤੇ ਇੰਡੀਆ ਨੇ ਉਸ ਤਰੀਕੇ ਨਾਲ ਹਾਲੇ ਜਾਰੀ ਨਹੀਂ ਕੀਤੀ, ਪਰ ਵਾਲ ਸਟਰੀਟ ਜਰਨਲ ਨੇ ਉਸ ਨੂੰ ਪਹਿਲਾਂ ਹੀ ਪ੍ਰਕਾਸ਼ਿਤ ਕਰ ਦਿੱਤਾ। ਕੀ ਉਹ ਰਿਪੋਰਟ ਲੀਕ ਹੋਈ? ਉਸ ਰਿਪੋਰਟ ਦੇ ਅਹਿਮ ਜਿਹੜੇ ਤੱਥ ਨੇ ਉਹ ਲੀਕ ਹੋਏ। ਉਸ ਦੇ ਵਿੱਚ ਇਹ ਖੁਲਾਸਾ ਹੋਇਆ, ਇਹ ਖੁਲਾਸਾ ਕੀਤਾ ਗਿਆ ਕਿ ਜਿਹੜਾ ਇੰਜਨ ਹੈ ਇੱਕ ਸੱਤ ਇੱਕ ਫਲਾਈਟ ਦਾ, ਉਸ ਨੂੰ ਫਿਊਲ ਦੀ ਜਿਹੜੀ ਸਪਲਾਈ ਸੀ ਉਹ ਬੰਦ ਕੀਤੀ ਗਈ। ਕੀ ਏਅਰ ਇੰਡੀਆ ਦੇ ਜਹਾਜ਼ 'ਚ ਜਹਾਜ਼ ਨੂੰ ਭਾਰਤ ਵੱਲੋਂ ਹੀ ਡੇਗਿਆ ਗਿਆ? ਇਹ ਜਾਂਚ ਰਿਪੋਰਟ ਦੇ ਵਿੱਚ ਭਾਵੇਂ ਉਸ ਤਰੀਕੇ ਨਾਲ ਸਿੱਧੇ ਤੌਰ ਤੇ ਉੱਤੇ ਕੁਝ ਨਹੀਂ ਕਿਹਾ ਗਿਆ, ਪਰ ਇਸ਼ਾਰੇ ਉਧਰ ਹੁੰਦੇ ਨੇ ਤੇ ਇਹ ਖੁਲਾਸੇ ਨੇ ਉਹਨਾਂ ਦੇ ਕਿ ਟੁੱਟ ਰਿਹਾ ਭਾਰਤ ਜਦੋਂ ਕੌਮਾਂਤਰੀ ਪੱਧਰ ਦੇ ਉੱਤੇ ਇਸ ਤਰੀਕੇ ਨਾਲ ਇੱਕ ਗਿਰਾਵਟ ਵੱਲ ਜਾ ਰਿਹਾ, ਜਦੋਂ ਹਰ ਪਾਸੇ ਭਾਰਤ ਗੋਡੇ ਟੇਕ ਰਿਹਾ, ਉਸ ਬਿਲਕੁਲ ਉਸ ਵਕਤ ਇਹ ਘਟਨਾ ਨੂੰ ਅੰਜਾਮ ਦਿੱਤਾ ਜਾਣਾ ਜਾਂ ਇਸ ਦੀ ਪਲੈਨਿੰਗ ਹੋਣੀ, ਕਨਸਪੀਰੇਸੀ ਹੋਣੀ ਕੋਈ, ਇਹ ਆਪਣੇ ਆਪ ਦੇ ਵਿੱਚ ਕਈ ਤਰ੍ਹਾਂ ਦੇ ਸ਼ੰਕੇ ਖੜ੍ਹੇ ਹੁੰਦੇ ਨੇ ਇਸ ਦੇ ਬਾਰੇ।